ਅੰਮ੍ਰਿਤਸਰ ਪੁਲਿਸ ਨੂੰ ਮਿਲੀ ਵੱਡੀ ਸਫਲਤਾ, 3 ਨਜਾਇਜ਼ ਪਿਸਤੌਲਾਂ ਸਮੇਤ 1 ਕਾਬੂ। ਚੀਫ ਐਡੀਟਰ ਕਮਲਜੀਤ ਸਿੰਘ ਦੀ ਵਿਸ਼ੇਸ਼ ਰਿਪੋਰਟ।
ਕਮਿਸ਼ਨਰੇਟ ਅੰਮ੍ਰਿਤਸਰ ਦੇ ਸਮੁੱਚੇ ਪੁਲਿਸ ਅਧਿਕਾਰੀ, ਵਿਸ਼ੇਸ਼ ਕਰਕੇ Deputy Commissioner of Police Investigation, ADCP Investigation ਤੇ ADCP City 1 Vishaljit ਜੀ, ACP Shri Kuldeep ਜੀ, CIA inspector Amanjot ਅਤੇ ਬਾਕੀ ਹੋਰ ਟੋਟਲ ਜਿਹੜੇ ਹੈਗੇ ਆ ਪੁਲਿਸ ਕਰਮਚਾਰੀਆਂ ਨੇ ਪਿਛਲੇ 2 ਮਹੀਨਿਆਂ ਤੋਂ, ਜਦੋਂ ਤੋਂ ਅਸੀਂ ਇੱਥੇ ਤਾਇਨਾਤ ਹੋਏ ਹਾਂ, ਬੜੀ ਅਣਥੱਕ ਮਿਹਨਤ ਕਰਕੇ ਬਹੁਤ ਵੱਡੀਆਂ ਪ੍ਰਾਪਤੀਆਂ ਕੀਤੀਆਂ, ਜਿਨ੍ਹਾਂ ਦਾ ਜਿਹੜਾ ਵਿਸ਼ੇਸ਼ ਤੌਰ ਤੇ ਕਰੀਬ NDPS ਦੇ ਤਹਿਤ 99 ਮੁਕੱਦਮੇ ਦਰਜ ਹੋਏ ਨੇ, ਜਿਨ੍ਹਾਂ ਦੇ ਵਿੱਚ 155 ਬੰਦੇ ਗ੍ਰਿਫਤਾਰ ਹੋਏ ਨੇ ਤੇ ਟੋਟਲ 32 ਕਿਲੋ 550 ਗ੍ਰਾਮ ਜਿਹੜੀ ਹੀਰੋਇਨ ਰਿਕਵਰ ਹੋਈ ਆ, ਜਿਹੜਾ ਕਿ ਆਪਦੇ ਆਪ 'ਚ ਇੱਕ ਰਿਕਾਰਡ ਆ। ਪਿਛਲੇ ਕਾਫੀ ਸਮੇਂ ਤੋਂ ਜਿਹੜੀ ਇੰਨੀ ਟੋਟਲ ਕੁਆਂਟੀਟੀ ਰਿਕਵਰ ਨਹੀਂ ਹੋਈ ਸੀ, ਜਿਹੜੀ ਪਿਛਲੇ 2 ਮਹੀਨਿਆਂ 'ਚ ਹੋਈ ਆ। ਇਸੇ ਤਰ੍ਹਾਂ ਅਫੀਮ 9 ਕਿਲੋ ਤੇ ਡਰੱਗ ਮਨੀ 1 ਕਰੋੜ 18 ਲੱਖ ਰੁਪਇਆ ਡਰੱਗ ਮਨੀ ਆ ਜਿਹੜੀ ਇਹਨਾਂ ਸਮਗਲਰਸ ਤੋਂ ਬਰਾਮਦ ਹੋਈ ਆ ਤੇ ਬਾਕੀ ਜਿਹੜੇ ਹੋਰ ਵਹੀਕਲਸ ਨੇ ਉਹ ਨਾਲ ਹੋਏ ਨੇ। ਇਸੇ ਤਰ੍ਹਾਂ ਆਰਮਜ਼ ਐਕਟ ਤਹਿਤ ਜਿਹੜੇ ਬੰਦੇ ਫਾਇਰਿੰਗ ਜਾਂ ਆਰਮਜ਼ ਐਕਟ ਲੈ ਕੇ ਜੇ ਕ੍ਰਾਈਮ ਕਮਿਟ ਕਰਦੇ ਸੀ, ਉਹਨਾਂ ਦੇ 8 ਮੁਕੱਦਮੇ ਦਰਜ ਕਰਕੇ ਜਿਨ੍ਹਾਂ ਚੋਂ 16 ਬੰਦੇ ਅਰੈਸਟ ਹੋਏ ਸੀ ਤੇ ਜਿਨ੍ਹਾਂ ਤੋਂ ਕਰੀਬ ਕਰੀਬ 25 ਜਿਹੜੇ ਪਿਸਟਲ ਓਬਲੀਕ ਮਾਊਜ਼ਰ ਜਿਹੜੇ ਵੈਪਨ ਸੀ ਤੇ 3 ਰਿਵਾਲਵਰ ਉਹ ਉਹਨਾਂ ਤੋਂ ਰਿਕਵਰ ਹੋਏ ਨੇ। ਇਸੇ ਤਰ੍ਹਾਂ ਐਕਸਾਈਜ਼ ਐਕਟ ਤਹਿਤ 55 ਮੁਕੱਦਮੇ ਦਰਜ ਕਰਕੇ 57 ਬੰਦੇ ਅਰੈਸਟ ਕੀਤੇ ਨੇ ਤੇ ਕਰੀਬ ਵੱਡੀ ਮਾਤਰਾ ਦੇ ਵਿੱਚ ਜਿਹੜੀ ਹੈਗੀ ਆ ਉਹ ਸ਼ਰਾਬ ਆ ਜਿਹੜੀ ਉਹ ਰਿਕਵਰ ਹੋਈ ਆ। ਇਸੇ ਤਰ੍ਹਾਂ ਡਰੱਗ ਸਮਗਲਰਸ ਦੀ ਵੱਲੋਂ ਜਿਹੜੀ ਆ ਨਜਾਇਜ਼ ਜਿਹੜੇ ਉਹਨਾਂ ਦੇ ਇਹੋ ਜਿਹੇ ਧੰਦਿਆਂ ਤੋਂ ਉਹਨਾਂ ਨੂੰ ਅਰਨ ਕਰਕੇ ਜਿਹੜੇ ਉਹਨਾਂ ਨੇ ਪੈਸੇ ਕਮਾਏ ਸੀ, ਉਹਦੇ ਤਹਿਤ 1 ਕਰੋੜ 92 ਲੱਖ ਰੁਪਏ ਦੀ ਜਿਹੜੀ ਪ੍ਰਾਪਰਟੀ ਆ, ਜਿਹਨੂੰ 68 ਐਫ ਕੇਸਿਸ ਕਹਿੰਦੇ ਨੇ, ਚਾਰ ਕੇਸਾਂ ਦੇ ਵਿੱਚ ਉਹ ਕੰਪੀਟੈਂਟ ਅਥਾਰਟੀ ਵੱਲੋਂ ਜਿਹੜੀ ਆ ਪ੍ਰਵਾਨ ਕੀਤੀ ਗਈ ਆ ਤੇ 1 ਕਰੋੜ 92 ਲੱਖ ਰੁਪਏ ਦੀ ਪ੍ਰਾਪਰਟੀ ਉਹਨਾਂ ਦੀ ਕਨਫਿਸਕੇਟ ਕੀਤੀ ਆ। ਇਸੇ ਤਰ੍ਹਾਂ 755 ਬੰਦੇ ਪ੍ਰੀਵੈਂਟਿਵ ਐਕਸ਼ਨ ਲਏ ਨੇ। 111 ਜਿਹੜੇ ਭਗੌੜੇ ਨੇ, ਜਿਹੜੇ ਡਰੱਗਸ ਦੇ ਵਿੱਚ ਜਾਂ ਹੋਰ ਕੇਸਾਂ ਦੇ ਵਿੱਚ ਭਗੌੜੇ ਸੀ, 111 ਭਗੌੜੇ ਗ੍ਰਿਫਤਾਰ ਹੋਏ ਨੇ ਤੇ ਹੋਰ ਸੰਗੀਨ ਜੁਰਮਾਂ ਦੇ ਤਹਿਤ ਜਿਹੜੇ ਪੁਰਾਣੇ ਹੋਰ ਦੋਸ਼ੀ ਭਗੌੜੇ ਸੀ, ਉਹ 18 ਬੰਦੇ ਗ੍ਰਿਫਤਾਰ ਹੋਏ ਨੇ। ਇਸੇ ਤਰ੍ਹਾਂ ਅਵੇਅਰਨੈਸ ਸਕੀਮ ਦੇ ਤਹਿਤ ਕਮਿਸ਼ਨਰੇਟ ਅੰਮ੍ਰਿਤਸਰ ਵੱਲੋਂ ਕਰੀਬ 85 ਸੈਮੀਨਾਰ ਲਾਏ ਨੇ, ਜੋ ਕਿ ਲਗਾਤਾਰ ਆਲਮੋਸਟ ਮੋਰ ਦੈਨ ਇੱਕ ਜਿਹੜਾ ਹੈਗਾ ਸੈਮੀਨਾਰ ਆ ਹਰ ਰੋਜ਼ ਦਾ ਐਵਰੇਜ ਉਹ ਜਿਹੜੀ ਸਾਡੀ ਪੈ ਰਹੀ ਆ, ਤਾਂ ਕਿ ਨਵੇਂ ਜਿਹੜੀ ਆ ਜਵਾਨੀ ਨੂੰ ਜਾਗਰੂਕ ਕਰਕੇ ਉਹਨਾਂ ਨੂੰ ਨਸ਼ਿਆਂ ਦੇ ਮਾੜੇ ਪ੍ਰਭਾਵਾਂ ਬਾਰੇ ਜਾਣਕਾਰੀ ਦੇ ਕੇ ਉਹਨਾਂ ਨੂੰ ਸੁਚੇਤ ਕੀਤਾ ਜਾਵੇ ਤੇ ਸਾਡੇ ਨਵੇਂ ਜਿਹੜੇ ਨੌਜਵਾਨ ਆ, ਨਵੀਂ ਜਨਤਾ ਹੈਗੀ ਆ, ਉਹ ਨਸ਼ਿਆਂ ਤੋਂ ਦੂਰ ਰਹੇ। ਇਸੇ ਲੜੀ ਦੇ ਵਿੱਚ 15 ਅਗਸਤ ਦੇ ਸਾਰੇ ਸੁਰੱਖਿਆ ਪ੍ਰਬੰਧਾਂ ਨੂੰ ਦੇਖਦੇ ਹੋਏ ਵਿਸ਼ੇਸ਼ ਨਾਕਾਬੰਦੀ, ਵਿਸ਼ੇਸ਼ ਚੈਕਿੰਗਸ, ਹੋਟਲ ਚੈਕਿੰਗਸ ਤੇ ਸਾਰੇ ਤਰ੍ਹਾਂ ਦੀ ਜਿਹੜੀ ਆ ਉਹ ਸਖਤੀ ਵਰਤੀ ਜਾ ਰਹੀ ਆ। ਉਹਦੇ ਤਹਿਤ ਕੱਲ੍ਹ ਇੱਕ ਵਿਅਕਤੀ ਹਰਸਵਰੂਪ ਸਿੰਘ ਸਨ of Satnam Singh, ਪਿੰਡ ਨਵੇਂ ਨਾਗ ਮਜੀਠਾ ਰੋਡ, ਜਿਹੜਾ ਕਿ BSc agriculture Khalsa college 'ਚ ਪੜ੍ਹਾਈ ਕਰਦਾ, ਇਹਨੂੰ 3 ਪਿਸਤੌਲ 30 ਬੋਰ ਦੇ ਜਿਹੜੇ ਕਿ ਇਹਨੇ ਪਾਰ ਪਾਕਿਸਤਾਨ ਤੋਂ ਮੰਗਾਏ ਸੀ, ਇੱਕ ਥਾਰ ਗੱਡੀ ਆ ਜਿਹੜੀ ਕਿ ਹਲੇ ਟੈਂਪਰੇਰੀ ਨੰਬਰ ਆ, ਉਹਦੇ ਤਹਿਤ ਇਹਨੂੰ ਰਣਜੀਤ ਐਵਨਿਊ ਦੇ ਦੌਰਾਨ ਨਾਕਾਬੰਦੀ ਦੌਰਾਨ ਇਹਨੂੰ ਗ੍ਰਿਫਤਾਰ ਕਰਕੇ ਇਸ ਨੂੰ ਇਹਦੀ ਅਰੈਸਟ ਪਾਈ ਆ। ਇਸ ਤਰ੍ਹਾਂ ਕਮਿਸ਼ਨਰੇਟ ਵੱਲੋਂ ਅੰਮ੍ਰਿਤਸਰ ਵੱਲੋਂ ਆਪਣੀ ਜਿਹੜੀ ਕ੍ਰਾਈਮ ਮੁਕਤ ਸੁਸਾਇਟੀ ਕਰਨੀ ਅਤੇ ਨਸ਼ਾ ਮੁਕਤ ਸੁਸਾਇਟੀ ਕਰਨ ਤਹਿਤ ਬਹੁਤ ਅਹਿਮ ਯੋਗਦਾਨ ਪਾ ਕੇ ਆਪਣੀ ਭੂਮਿਕਾ ਨਿਭਾਈ ਜਾ ਰਹੀ ਆ। ਇਹਦੇ ਲਈ ਸਾਰੀ ਟੀਮ ਵਰਕ, ਸਾਡੇ ਸਾਰੇ ਅਧਿਕਾਰੀ, ਸਾਰੇ ਕਰਮਚਾਰੀ ਆ ਜਿਹੜੇ ਉਹ ਇਕਜੁੱਟ ਹੋ ਕੇ ਦਿਲ ਅਤੇ ਲਗਨ ਦੇ ਨਾਲ ਮਿਹਨਤ ਕਰ ਰਹੇ ਨੇ ਅਤੇ ਇਹ ਅਗਾਂਹ ਨੂੰ ਵੀ ਇਸੇ ਤਰ੍ਹਾਂ ਜਿਹੜੀ ਆ ਕਮਿਸ਼ਨਰੇਟ ਪੁਲਿਸ ਆ ਇਸ ਕਮਿਸ਼ਨਰੇਟ ਅੰਮ੍ਰਿਤਸਰ ਨੂੰ ਨਸ਼ਾ ਮੁਕਤ ਅਤੇ ਕ੍ਰਾਈਮ ਮੁਕਤ ਕਰਨ 'ਚ ਆਪਣਾ ਯੋਗਦਾਨ ਜਾਰੀ ਰੱਖੇਗੀ।
ਸਰ, ਇਹ ਬੀਐਸਸੀ ਐਗਰੀਕਲਚਰ ਕਿਵੇਂ ਪਾਕਿਸਤਾਨ ਦੇ ਹੈਂਡਲਰਸ ਦੇ ਸੰਪਰਕ ਚ ਆਇਆ?
ਸਰ, ਜਿਹੜਾ ਇਹ ਹਰਸਰੂਪ, ਹਾਂ, ਔਰ ਕਿਹੜਾ ਗੈਂਗ ਇਹਨਾਂ ਦਾ?
ਉਹ ਰੀਸੈਂਟਲੀ ਇਹ ਕੱਲ੍ਹ ਸ਼ਾਮ ਦੀ ਫੜੇ ਆ। ਇਹਨਾਂ ਦੀ ਜਿਹੜੀ ਇਨਵੈਸਟੀਗੇਸ਼ਨ ਪ੍ਰਭਾਵਿਤ ਹੋਵੇਗੀ, ਉਹ ਮੈਟਰ ਆਫ ਇਨਵੈਸਟੀਗੇਸ਼ਨ ਆ।
ਹੋਰ ਬੰਦੇ ਹੈਗੇ ਇਹਨਾਂ ਦੇ ਨਾਲ?
ਹਾਂਜੀ, ਹੋਰ ਬੰਦੇ ਹੈਗੇ ਨੇ। ਇਹਦੇ ਜਿਹੜੇ ਸੋਰਸ ਆ, ਇਹ ਸਾਰੇ ਬਾਹਰੋਂ ਮੰਗਾਏ ਹੋਏ ਨੇ ਤਿੰਨੇ ਵੈਪਨ। ਇਹ ਵੈਪਨ ਜਿਹੜੇ ਕਿਹਦੇ ਰਾਹੀਂ ਆਉਂਦੇ ਆ, ਕੀ ਆਉਂਦੇ ਆ, ਉਹਦੀ ਡਿਟੇਲ ਆ ਤੁਹਾਨੂੰ ਆਉਂਦੇ ਦਿਨਾਂ ਸ਼ੇਅਰ ਕਰਾਂਗੇ।
ਸਰ, ਕ੍ਰਾਸ ਬਾਰਡਰ ਸਮਗਲਿੰਗ ਹੋਈ ਹੈ ਜੀ?
ਹਾਂਜੀ, ਕ੍ਰਾਸ ਬਾਰਡਰ, ਕ੍ਰਾਸ।
ਪਾਕਿਸਤਾਨ ਤੋਂ ਆਏ ਨੇ?
ਹਾਂਜੀ, ਪਾਕਿਸਤਾਨ ਤੋਂ ਆਏ।
ਤੇ ਕਿੱਧਰ ਯੂਜ਼ ਹੋਣੇ ਸੀ, ਕੁਝ ਜਾਣਕਾਰੀ? ਕਿਸੇ ਗੈਂਗ ਨਾਲ ਤਾਲੁਕ ਰੱਖਦਾ ਬੰਦਾ?
ਉਹ ਸਾਰੀ ਉਹਦੀ ਇਨਵੈਸਟੀਗੇਸ਼ਨ ਚੱਲ ਰਹੀ ਆ। ਹਲੇ ਬਹੁਤ ਸ਼ਾਰਟ ਨੋਟਿਸ ਅਸੀਂ ਪੀਸੀ ਕੀਤੀ ਆ ਕਿਉਂਕਿ ਅਸੀਂ ਵੀ ਬਿਜ਼ੀ ਸੀਗੇ ਅਤੇ ਉਹ ਤੁਹਾਨੂੰ ਸਾਰੀ
ਇਹਦੇ ਸਰ ਕਾਲਜ
ਪਹਿਲਾਂ ਕੋਈ ਕ੍ਰਿਮੀਨਲ ਰਿਕਾਰਡ ਹੈਗਾ ਸਰ ਇਹਦਾ?
ਨਹੀਂ, ਇਹਦਾ ਕ੍ਰਿਮੀਨਲ ਰਿਕਾਰਡ ਨਹੀਂ
ਸਰ, ਇੱਕ ਬੀਐਸਸੀ ਐਗਰੀਕਲਚਰ ਦਾ ਸਟੂਡੈਂਟ ਹੈ ਕਿ ਬਹੁਤ ਵੱਡੀ ਵੱਡੀ ਪੜ੍ਹਾਈ ਹੈ, ਉਹ ਕਿਵੇਂ ਇਨਵੋਲਵ ਹੋਇਆ ਇਹਦੇ 'ਚ?
ਜੀ। ਉਹ ਸਾਰੇ ਸਾਰੇ ਪ੍ਰੋਜ਼ ਕੌਨ ਜਿਹੜੇ ਹੈਗੇ ਨੇ, ਉਹਦੀ ਡਿਟੇਲ ਆ ਜਿਹੜੀ ਅਸੀਂ ਵਰਕਆਊਟ ਕਰ ਰਹੇ ਹਾਂ।
ਸਰ, ਪਤਾ ਕੀ, ਬਾਅਦ ਦੇ ਵਿੱਚ ਸ਼ੇਅਰ ਨਹੀਂ ਹੁੰਦਾ, ਕਾਈਂਡਲੀ ਸਾਨੂੰ ਜਾਂ ਤੇ ਪ੍ਰੋਪਰ ਦੱਸ ਦਿਓ, ਕਿਉਂਕਿ ਇਹਦੇ ਹੋਰ ਵੀ ਸਟੂਡੈਂਟ ਇਹਦੇ ਨਾਲ ਹੋਣਗੇ ਕਿਉਂਕਿ
ਸਟੂਡੈਂਟ ਨਹੀਂ ਹੈ, ਜਿਹੜੇ ਬੰਦਿਆਂ ਦੇ ਰਾਹੀਂ ਨੇ ਵੈਪਨ ਜਿਹੜੇ ਉਹ ਹਾਸਲ ਕੀਤੇ ਨੇ, ਉਹ ਰੂਰਲ ਅੰਮ੍ਰਿਤਸਰ ਜਾਂ ਤਰਨਤਾਰਨ ਦੇ ਜਿਹੜੇ ਕੁਛ ਵਿਅਕਤੀ ਹੈਗੇ ਆ, ਜਿਨ੍ਹਾਂ ਨੂੰ ਅਸੀਂ ਬਾਈ ਨੇਮ ਉਜਾਗਰ ਨਹੀਂ ਕਰਨਾ, ਉਹ ਹੈਗੇ ਆ, ਉਹਨਾਂ ਦੇ ਨਾਲ ਇਹਦੇ ਲਿੰਕ ਸਟੈਬਲਿਸ਼ ਹੋਏ ਨੇ, ਉਹਨਾਂ ਦੇ ਰਾਹੀਂ ਨੇ ਵੈਪਨ।
ਜੀ।
ਤੁਸੀਂ ਕਿਹਾ ਨਾ ਬੀਐਸਸੀ ਐਗਰੀਕਲਚਰ ਦਾ ਸਟੂਡੈਂਟ ਹੈ, ਪੜ੍ਹਾਈ ਕਰ ਰਿਹਾ ਸੀ ਨਾ ਕਾਲਜ?
ਹਾਂਜੀ, ਕਰ ਰਿਹਾ ਸੀ
ਇੱਕ ਸਰ, ਤੁਸੀਂ ਅੱਜ ਇੱਕ ਹੋਰ ਜ਼ਿਕਰ ਕੀਤਾ, ਦੇਖੋ ਹਰ ਤੇਲ ਆ ਗਈ, 32 ਕਿਲੋ ਹੈਰੋਇਨ ਪਿਛਲੇ ਜਿਹੜੀ ਆ ਤਕਰੀਬਨ 1.5 ਮਹੀਨੇ ਤੁਸੀਂ ਬੜੇ ਡਰੱਗ ਮਨੀ ਇਸ ਦੇ ਵਿੱਚ ਬਹੁਤ ਜ਼ਿਆਦਾ, ਦੋਵੇਂ ਐਂਗਲਾਂ ਨਾਲ ਵੇਖਿਆ ਜਾਵੇ ਇੱਕ ਤੇ ਇਹ ਵੀ ਕਹਿ ਸਕਦੇ ਪੁਲਿਸ ਚੰਗਾ ਕੰਮ ਕਰ ਰਹੀ, ਬਟ ਇੰਨੀ ਹੈਰੋਇਨ ਆ ਵੀ ਤੇ ਰਹੀ ਆ, ਇਸ ਨੂੰ ਕਿਵੇਂ ਦੇਖਦੇ ਹੋ ਤੁਸੀਂ?
ਜੀ। ਇਹ ਡਰੋਨ ਐਕਟੀਵਿਟੀ ਰਾਹੀਂ ਬਾਰਡਰ ਤੋਂ ਕ੍ਰੋਸ ਜਿਹੜੀ ਹੈਗੀ ਆ ਉਹ ਪਾਕਿਸਤਾਨ ਦੀ ਸਾਜ਼ਿਸ਼ ਆ, ਉੱਥੋਂ ਦੀ ਜਿਹੜੀ ISI ਹੈ ਮਿਲੀ ਹੋਈ ਆ, ਉਹਦੇ ਤਹਿਤ ਲਗਾਤਾਰ ਆ ਰਹੀ ਆ। ਪਰ ਅਸੀਂ ਉਹਨੂੰ ਕਾਫੀ ਹੱਦ ਤੱਕ ਆ ਉਹਨੂੰ ਜਿਹੜੀ ਆਉਂਦੀ ਆ, ਅਸੀਂ ਇੱਥੇ ਉਹਨੂੰ ਫੜ ਕੇ ਉਹਨਾਂ ਨੂੰ ਜਿਹੜੇ ਹੈਗੇ ਨੇ ਉਹ ਪੈਡਲਰ ਹੈਗੇ ਨੇ, ਜਿਹੜੇ ਉਹਨਾਂ ਦੇ ਸਮਗਲਰ ਹੈਗੇ ਨੇ, ਜਿਹੜੇ ਉਹਨਾਂ ਦੇ ਪਾਂਡੀ ਹੈਗੇ ਨੇ, ਉਹਨਾਂ ਨੂੰ ਫੜਨ ਦੇ ਵਿੱਚ ਕਾਮਯਾਬ ਹੋਏ ਹਾਂ। ਤਾਂਹੀਓ ਜਿਹੜੀ ਕਰੀਬ 155 ਬੰਦੇ ਫੜੇ ਗਏ ਨੇ।
ਸਰ, ਕਿੰਨੀ ਰਿਕਵਰੀ ਹੈ? ਕਿਉਂਕਿ ਰਿਕਵਰੀ ਪੈਸਾ ਬਹੁਤ ਰਿਕਵਰ ਹੋਇਆ, ਕਿੰਨੀ ਕਾਮਯਾਬੀ ਸਮਝਦੇ?
ਬਹੁਤ ਵੱਡੀ ਰਿਕਵਰੀ ਹੈ ਜੀ, 32 ਕਿਲੋ। ਜੇ ਪੁਰਾਣਾ ਡਿਟੇਲ ਕੱਢੋਗੇ, ਕਾਫੀ ਲੰਬੇ ਸਮੇਂ ਤੋਂ ਇੰਨੀ ਨਹੀਂ ਹੋਈ ਸੀ। ਜੇ ਇਹ ਦੋ
ਕੈਸ਼ ਦੀ ਗੱਲ ਕਰੀਏ
ਕੈਸ਼ ਦੋਵੇਂ ਇਕੱਠੇ ਜੀ।
ਕੈਸ਼ ਵੀ 1 ਕਰੋੜ 18 ਲੱਖ ਰੁਪਏ ਹੈਗਾ। ਕੋ ਹੋਰ ਵੱਖ ਹੋਰ ਕੁਝ ਏਜੰਸੀਆਂ ਨੇ ਹੋਰ ਵੀ ਜਿਹੜਾ ਇਦਾਂ ਦਾ ਜਿਹੜਾ ਪੈਸਾ ਫੜਿਆ। ਕਾਫੀ ਪੈਸਾ ਇਨਵੋਲਵ ਹੋਣ ਕਰਕੇ ਜਿਹੜੀ ਇਹ ਸਮਗਲਿੰਗ ਹੈ ਜਿਹੜੀ ਇਹ ਉਤਸ਼ਾਹਿਤ ਹੋਈ।